ਠੀਕ ਆ, ਕੋਈ ਗੱਲ ਨਹੀਂ ਕਰਨੀ ਫਿਰ ਫਿਰ ਇਹੋ ਹੀ ਸ਼ੱਕ ਕਹਿਣਾ ਵੀ ਸਾਨੂੰ ਸ਼ੱਕ ਜਿਹਾ ਪਿਆ ਵਾ, ਕੋਈ ਬੰਦਾ ਫਿਰਦਾ ਸੀ ਰਾਤੀ ਇੱਥੇ।
ਠੀਕ ਹੈ। ਆਹੋ ਗੱਲ ਤਾਂ ਦੱਸਾਂਗੇ। ਚਲੋ ਜਾ ਕੇ ਵੇਖ ਲੈਨੇ ਭਲਾ।
ਆਹੋ, ਉਹ ਨਹੀਂ ਉਹ ਨਹੀਂ ਉਹ ਨਹੀਂ ਕਰਨੀ ਅਸੀਂ। ਦਵਿੰਦਰ, ਦਵਿੰਦਰ।
ਹਾਂਜੀ ਭੈਣ ਜੀ, ਆਜੋ।
ਘਰੇ ਜੇ?
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ ਆਪਣਾ ਵੀ।
ਸਤਿ ਸ਼੍ਰੀ ਅਕਾਲ, ਆਜੋ ਅੰਦਰ ਹੀ ਆਜੋ। ਜੋ ਭੈਣ ਜੀ ਆਜੋ, ਇੱਧਰ ਹੀ ਅੰਦਰ ਹੀ ਆਜੋ। ਪਾਣੀ ਲਿਆਵਾਂ ਭੈਣ ਜੀ?
ਨਹੀਂ, ਪਾਣੀ ਕੀ ਪੀਣਾ ਵਾ, ਪਾਣੀ ਅਸੀਂ ਕਿਹੜਾ ਦੂਰੋਂ ਆਏ ਆ, ਇੱਥੋਂ ਦੇ।
ਚਾਚੀ ਜੀ।
ਹਾਂਜੀ।
ਗੁਰਲਾਲ ਗਿਆ ਕਿਤੇ?
ਗੁਰਲਾਲ ਜਰਾ ਸ਼ਹਿਰ ਨੂੰ ਗਿਆ ਸੀ, ਕਹਿਣਾ ਸੀ ਕੁਛ?
ਨਹੀਂ, ਵੈਸੇ ਹੀ ਮੈਂ ਪੁੱਛਣ ਡਿਆ ਸੀ, ਮੈਂ ਘਰ ਨਹੀਂ ਲੱਭਣ ਡਿਆ ਨਾ।
ਨਹੀਂ, ਸ਼ਹਿਰ ਗਿਆ ਸੀ, ਕੰਮ ਹੀ ਥੋੜਾ ਜਿਹਾ। ਕੀ ਗੱਲ ਭੈਣ ਜੀ, ਕੋਈ ਕੰਮ ਸੀ?
ਨਹੀਂ, ਕੰਮ ਕੁੰਮ ਤੇ ਨਹੀਂ ਕੋਈ ਵੀ ਖਾਸ।
ਹਾਂਜੀ।
ਏਦਾਂ ਹੀ ਨਾ ਸ਼ੱਕ ਜਿਹਾ ਪੈਣ ਡਿਆ ਸੀਗਾ ਥੋੜਾ ਜਿਹਾ ਵੀ ਉਹ ਗਲੀ 'ਚ ਕਿਤੇ ਰਾਤੀ ਨਾ ਬੰਦੇ ਫਿਰਦੇ ਸੀ।
ਅੱਛਾ।
ਤੇ ਅਸੀਂ ਕਿਹਾ ਵੀ ਚੱਲ ਇਹ ਕੈਮਰੇ ਲੱਗੇ ਨੇ ਤੇ ਚੱਲ ਹੁਣ ਸਾਰਿਆਂ ਦੇ ਚਲੋ ਭ- ਭਲਾ ਮੰਗਣਾ ਚਾਹੀਦਾ ਵਾ, ਤੇ ਚੱਲ ਉਹਨੂੰ ਵੀ ਭਲਾ ਕੈਮਰੇ ਖੋਲ ਕੇ ਤੇ ਭਲਾ ਤੁਸੀਂ ਵੇਖਿਓ ਭਲਾ।
ਚਲੋ ਕੋਈ ਨਹੀਂ, ਗੁਰਲਾਲ ਆਉਂਦਾ ਨਾ ਤੇ ਮੈਂ ਉਹਨੂੰ ਕਹਿੰਨੀ ਆਪੇ ਚੈੱਕ ਕਰਦਾ ਵਾ, ਤੇ ਇਹਦੇ ਵੀ- ਕ- ਇਸੇ ਵਾਸਤੇ ਤੇ ਲਵਾਏ ਆ।
ਆਹੋ।
ਤੇ ਚਲੋ ਆਪਣਾ ਵੀ ਇਹ ਚ ਸੇਫਟੀ ਤੇ ਆਂਢ ਗੁਆਂਢ ਦੀ ਵੀ।
ਹਾਂਜੀ।
ਤੇ ਜੇ ਕੋਈ ਓਪਰਾ ਹੋਏਗਾ ਵਿੱਚ ਫਿਰਦਾ ਜਿੱਦਾਂ ਵੀ ਆ, ਵੇਖ ਕੇ ਤੇ ਆਪੇ ਪਤਾ ਲੱਗ ਜਾਣਾ, ਫਿਰ ਤੁਹਾਨੂੰ ਦੱਸ ਦਾਂਗੇ।
ਪਤਾ ਲੱਗ ਜੂ। ਹੂੰ।
ਚਾਚੀ ਜੀ, ਦੋ ਤਿੰਨ ਦਿਨ ਹੋ ਗਏ ਆ, ਰੌਲਾ ਜਿਹਾ ਪੈਂਦਾ ਬਾਹਰ।
ਠੀਕ ਆ। ਠੀਕ ਆ।
ਇਦਾਂ ਹੀ ਤਾਂ ਬੰਦੇ ਘੁੰਮਦੇ ਹੁੰਦੇ ਆ, ਮੈਂ ਪਤਾ ਤੇ ਕਰੀਏ ਭਲਾ ਕੌਣ ਵਾ।
ਹਾਂਜੀ, ਇਹ ਤੇ ਵੇਖਣਾ ਹੀ ਚਾਹੀਦਾ
ਹਨਾ?
ਉਹ ਪਹਿਲਾਂ ਦੋ
ਨਾ, ਕੋਈ ਓਪਰਾ ਕਿ ਜਾਂ ਪਿੰਡ ਦਾ ਜਾਂ ਆਪਣੀ ਗਲੀ ਦਾ, ਇਹ ਤੋਂ ਤਾਂ ਪਤਾ ਲੱਗ ਜਾਣਾ ਵਾ।
ਆਹ ਕੱਲ ਨੂੰ ਕਿਸੇ ਦਾ ਨੁਕਸਾਨ ਹੋ ਗਿਆ ਫਿਰ ਕੀ ਕਰਾਂਗੇ?
ਹਾਂਜੀ, ਕੋਈ ਨਹੀਂ, ਗੁਰਲਾਲ ਆਉਂਦਾ ਨਾ ਤੇ ਮੈਂ ਉਹਨੂੰ
ਦੋ
ਹਾਂਜੀ।
ਕਹਿੰਨੀ ਤਾਂ ਆਪੇ ਕੈਮਰੇ ਚੈੱਕ ਕਰਦਾ ਤੇ ਫਿਰ ਤੁਹਾਨੂੰ ਦੱਸ ਦਿੰਦੇ।
ਚਾਚੀ ਜੀ, ਜਦੋਂ ਗੁਰਲਾਲ ਆਊਗਾ ਨਾ ਤੇ ਮੈਨੂੰ ਵੀ ਆਵਾਜ਼ ਮਾਰ ਲਿਓ।
ਹਾਂ ਹਾਂਜੀ। ਚਲੋ ਕੋਈ ਨਹੀਂ, ਟੈਨਸ਼ਨ ਨਾ ਕਰੋ ਤੁਸੀਂ, ਗੁਰਲਾਲ ਆਉਂਦਾ ਨਾ ਤੇ ਕੈਮਰੇ ਜੋ ਚੈੱਕ ਕਰੇਗਾ ਫਿਰ ਤੁਹਾਨੂੰ ਵੀ ਬੁਲਾ ਲੈਂਦਾ ਵਾ, ਤੇ ਤੁਸੀਂ ਵੀ ਵੇਖ ਲਿਓ, ਨਾਲੇ ਪਤਾ ਲੱਗ ਜਾਏਗਾ ਵੀ ਕੌਣ ਆਦਮੀ ਫਿਰਦੇ ਰਾਤ ਨੂੰ।
ਹਾਂਜੀ ਹਾਂਜੀ। ਠੀਕ ਹੈ। ਨਹੀਂ ਨਹੀਂ, ਮੈਂ ਪਤਾ ਤੇ ਕਰੀਏ ਹਨਾ।
ਹਾਂ, ਕੋਈ ਨਹੀਂ, ਤੁਹਾਨੂੰ ਆਵਾਜ਼ ਮਾਰ ਲੇਗਾ ਤੇ ਤੁਸੀਂ ਵੀ ਆਣ ਕੇ ਵੇਖ ਲਿਓ, ਚੈੱਕ ਕਰ ਲਿਓ ਕੈਮਰੇ।
ਠੀਕ ਹੈ, ਠੀਕ ਹੈ।
ਤੁਸੀਂ ਬਵੋ ਫਿਰ ਤੇ ਮੈਂ ਨਾ ਚਾਹ ਬਣਾ ਕੇ ਲਿਆਉਂਦੀ ਆ।
ਨਹੀਂ, ਚਾਹ ਨਹੀਂ ਪੀਣੀ ਅਸੀਂ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਤੇ ਫਿਰ ਕੀ, ਤੁਸੀਂ ਕਿਹੜੇ ਕਦੀ ਤੁਰੇ ਜੇ?
ਨਹੀਂ ਨਹੀਂ, ਚਾਹ ਨਹੀਂ ਅਸੀਂ ਪੀਣੀ। ਹੋਰ ਸਰਵਨ ਦਾ ਠੀਕ ਆ?
ਹਾਂਜੀ, ਠੀਕ ਠਾਕ।
ਆਉਂਦਾ ਫੋਨ ਫਾਨ?
ਹਾਂਜੀ, ਠੀਕ ਆ।
ਅੱਛਾ।
ਆਉਂਦਾ ਫੋਨ।
ਆਉਂਦਾ, ਆਉਣ ਵਾਲਾ ਨਹੀਂ ਆਉਂਦਾ ਅਜੇ?
ਹਾਂਜੀ, ਆ ਹੀ ਜਾਣਾ ਬਸ ਇੱਕ ਦੋ ਮਹੀਨਿਆਂ ਤੱਕ।
ਆਹੋ, ਵਾਹਵਾ ਚਿਰ ਹੀ ਹੋ ਗਿਆ ਗਏ ਨੂੰ।
ਹਾਂਜੀ।
ਹੂੰ।
ਚਲੀਏ ਫਿਰ ਮੰਮੀ।
ਆਹੋ, ਚੱਲ ਫਿਰ।
ਬਹਿ ਜਾਓ, ਮੈਂ ਤਾਂ ਆਖਣ ਡਈ ਚਾਹ ਪੀ ਕੇ ਚੱਲ ਜਿਓ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਆਹ ਨਹੀਂ, ਹੁਣ ਆਉਣਗੇ ਤੇ ਫਿਰ ਪਤਾ ਕਰਾਂਗੇ।
ਨਹੀਂ ਨਹੀਂ, ਚਲੀਏ ਫਿਰ ਚਾਹ।
ਮੰਮੀ ਜੀ, ਮੇਰੀ ਗੱਲ ਸੁਣਿਓ।
ਠੀਕ।
ਕਰਨ ਲੱਗੇ ਕੁਝ ਰਸੋਈ 'ਚ?
ਕੁਛ ਨੀ, ਮੈਂ ਖਾਣੀ, ਮੈਂ ਵੇਨੇ ਚਾਹ ਘੁੱਟ ਬਣਾਉਂਦੇ ਆ।
ਤੇ ਮੈਨੂੰ ਗੱਲ ਦੱਸੋ, ਤੁਸੀਂ ਉੱਧਰ ਗਏ ਸੀ ਗੁਆਂਢ ਤੇ ਕੁਝ ਦੱਸਿਆ ਨਹੀਂ ਬਾਅਦ 'ਚ ਤੁਸੀਂ?
ਓਹੋ ਸੰਦੀਪ, ਮੈਨੂੰ ਚੇਤਾ ਹੀ ਭੁੱਲ ਗਿਆ ਤੈਨੂੰ ਗੱਲ ਦੱਸਣ ਦਾ। ਗਏ ਹਾਂ ਅਸੀਂ ਉੱਧਰ ਤੇ ਉਹ ਮੁੰਡਾ ਹੈ ਨਹੀਂ ਘਰ ਗੁਰਲਾਲ, ਤੇ ਉਹ ਮੰਮੀ ਉਹਦੀ ਆਂਦੀ ਵੀ ਚੱਲ ਆਉਂਦਾ ਵਾ ਤੇ ਉਹਨੇ ਆਪਣੇ ਖੋਲ ਕੇ ਵੇਖਣੀ ਸੀ। ਤੇ ਉਹ ਫਿਰ ਆਉਂਦਾ ਵਾ ਤੇ ਫਿਰ ਦੱਸ ਦਿੰਦਾ ਆਣ ਕੇ।
ਮੰਮੀ, ਮੈਨੂੰ ਤੇ ਉਦੋਂ ਦੀ ਟੈਨਸ਼ਨ ਲੱਗੀ ਸੀ ਕਿ ਮੰਮੀ ਗਏ ਹੈਗੇ, ਮੈਂ ਪੁੱਛਿਆ ਨਹੀਂ, ਮੈਨੂੰ ਵੀ ਚੇਤਾ ਭੁੱਲ ਗਿਆ। ਹੁਣ ਮੈਨੂੰ ਅਚਾਨਕ ਹੀ ਯਾਦ ਆਇਆ ਤੇ ਤੁਸੀਂ ਘੜੀ ਬਹਿ ਜਾਂਦੇ ਉੱਥੇ।
ਉਹ ਮੁੰਡਾ ਸ਼ਹਿਰ ਗਿਆ ਸੀ ਉਹਦਾ।
ਅੱਛਾ ਅੱਛਾ।
ਆਹੋ, ਤੇ ਫਿਰ ਆਂਦੀ ਵੀ ਆਉਂਦਾ ਵਾ ਤੇ ਉਹ ਖੋਲ ਕੇ ਦੱਸਦਾ ਤੁਹਾਨੂੰ।
ਮੈਨੂੰ ਤੇ ਮੰਮੀ ਸਮਝ ਨਹੀਂ ਆਉਂਦੀ ਕਿ ਕਿਹੜੀ ਨਖੱਤੀ ਦਾ ਬੇੜਾ ਗਰਕ ਹੋਇਆ ਵਾ। ਇੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ, ਉਦੋਂ ਦਾ ਨਹੀਂ ਕੀਤਾ।
ਹੁਣ ਹੁਣ ਇਹ ਕੀ ਪਤਾ ਹੁਣ ਬੁੱਢੀ ਆ ਕੋਈ ਬੰਦਾ ਕੋਈ, ਹੁਣ ਇੰਨਾ ਤੇ ਨਾ ਸਾਨੂੰ ਪਤਾ ਹੁਣ।
ਚਲ ਮੰਮੀ ਕੋਈ ਗੱਲ ਨਹੀਂ, ਤੁਸੀਂ ਫੇਰ ਇੱਕ ਵਾਰੀ ਫੇਰਾ ਮਾਰ ਆਇਓ ਜਦੋਂ ਆ ਜਾਊਗਾ ਮੁੰਡਾ ਉਹਦਾ।
ਆਹ ਆ ਨਹੀਂ ਆਂਦੀ ਮੈਂ ਆਵਾਜ਼ ਮਾਰ ਦੂੰਗੀ ਜਦੋਂ ਆਊਗਾ ਨਾ ਤੇ ਆਵਾਜ਼ ਮਾਰ ਦੂੰਗੀ ਤੁਹਾਨੂੰ ਮੈਂ।
ਅੱਛਾ ਅੱਛਾ, ਠੀਕ ਆ ਠੀਕ ਆ।
ਆਹੋ।
ਤੇ ਪੁੱਛਦੇ ਤੇ ਨਹੀਂ ਸੀ ਕਿ ਕੀ ਗੱਲਬਾਤ ਹੋਈ ਆ?
ਨਹੀਂ ਆਂਦੇ ਕੀ ਗੱਲ ਬਾ, ਉਹ ਦੱਸਦੇ ਸੀਗਾ ਤੇ ਅਸੀਂ ਆਖਿਆ ਵੀ ਬੰਦਾ ਕੋਈ ਫਿਰਦਾ ਵਾ ਵੀ ਰੋਜ਼ ਰਾਤ ਨੂੰ ਇੱਥੇ, ਤੇ ਉਹਦੇ ਮਾਰਿਆਂ ਵੀ ਅਸੀਂ ਵੇਖਣਾ ਵੀ ਬੰਦਾ ਹੈ ਕਿਹੜਾ ਵਾ ਇਹ।
ਅੱਛਾ ਅੱਛਾ। ਚਲ ਚੰਗਾ ਹੋਇਆ ਨਹੀਂ ਦੱਸਿਆ ਤੁਸੀਂ।
ਆਹੋ, ਅਸੀਂ ਉਹਦੇ ਵੱਲ ਥੋੜਾ ਦੱਸਣਾ ਸੀ ਅਸੀਂ ਉਹਨੂੰ।
ਇਹ ਤੇ ਗੱਲ ਹੈ ਵਾ।
ਆਹੋ।
ਚਲੋ ਕੋਈ ਗੱਲ ਨਹੀਂ, ਆਪੇ ਆਵਾਜ਼ ਮਾਰ ਲੈਣਗੇ।
ਆਹੋ, ਆਂਦੀ ਮੈਂ ਮਾਰ ਦੂੰਗੀ ਆਵਾਜ਼ ਮੈਂ।
ਤੇ ਮੰਮੀ ਇੱਕ ਵਾਰੀ ਮੈਨੂੰ ਪਤਾ ਲੱਗ ਲੈਣ ਦੋ, ਛੱਡਣਾ ਉਹਦਾ ਵੀ ਨਹੀਂ ਕੱਖ ਮੈਂ।
ਲੱਗ ਜਾਣਾ ਵਾ ਪਤਾ, ਉਹ ਕੈਮਰਿਆਂ ਨੇ ਸਭ ਕੁਝ ਦੱਸ ਦੇਣਾ ਵਾ। ਕੈਮਰੇ ਤੇ ਬੰਦਾ ਦੂਰੋਂ ਪਛਾਣ ਲੈਂਦੇ ਨੇ ਆਉਂਦਾ, ਤੇ ਇਹ ਤੇ ਫਿਰ ਇਹ ਲਾਗੇ ਹੀ ਆ ਸਾਡੇ, ਇਹ ਕਿਹੜਾ ਦੂਰ ਵਾ।
ਸ਼ਰਮ ਨਹੀਂ ਆਈ ਉਹਨੂੰ ਕਰਨ ਲੱਗੀ ਨੂੰ ਮਾਸਾ ਵੀ।
ਨਾ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਓ, ਆਪੇ ਦੱਸ ਦੇਣਾ ਉਹਨੇ।
ਟੈਨਸ਼ਨ ਤਾਂ ਜੇ ਹੈ ਹੀ ਆ ਨਾ, ਜਿੰਨੇ ਚਿਰ ਪਤਾ ਨਹੀਂ ਆ ਲੱਗਦਾ।
ਹੁਣ ਮੰਮੀ ਕੀ ਕਰ ਸਕਦੇ ਆ, ਕਰਨ ਵਾਲੀ ਤੇ ਕਰ ਗਈ।
ਨਾ। ਹੁਣ ਸੌ ਚੀਜ਼ ਬਾਹਰ ਪਈ ਰਹਿੰਦੀ ਆ, ਹੁਣ ਇਹ ਥੋੜ੍ਹਾ ਜਿਹਾ ਵੀ ਹੁਣ ਇਹੋ ਹੀ ਚੁੱਕ ਚੁੱਕ ਲੈ ਜਾਣਗੇ ਜੇ ਨਾ ਬੂਹਾ ਖੁੱਲਾ ਰਹਿਣ ਦੀਏ ਤੇ।
ਮੰਮੀ ਅੱਗੇ ਵੀ ਕਦੀ ਇਦਾਂ ਦਾ ਕੰਮ ਹੋਇਆ ਸੀ?
ਭਈ ਮੈਂ ਜਿਉਂ ਆਈ ਹਾਂ, ਮੈਂ ਨਹੀਂ ਵੇਖਿਆ ਕਦੀ ਏਦਾਂ ਕਰਦੇ। ਸੰਦੀਪ, ਅਸੀਂ ਅਜੇ ਤੱਕ ਨਹੀਂ ਇਹੋ ਜਿਹਾ ਕੰਮ ਵੇਖਿਆ, ਰਹੀਆਂ ਵੀ ਅਸੀਂ ਇਕੱਠੀਆਂ ਹੀ ਆ ਤੇ ਅਸੀਂ ਕਦੀ ਨਹੀਂ ਇਹੋ ਜਿਹਾ ਕੰਮ ਵੇਖਿਆ, ਨਾ ਉਹਨੇ ਵੇਖਿਆ ਤੇ ਨਾ ਮੈਂ ਵੇਖਿਆ। ਆਹ ਤਾਂ ਹੁਣ ਪਤਾ ਨਹੀਂ ਵੀ ਕਿਹੜਾ ਲੋੜਾ ਵੱਜ ਗਿਆ ਤੇ ਕਿਹੜਾ ਨਹੀਂ ਵੱਜ ਗਿਆ।
ਮੰਮੀ ਤੁਸੀਂ ਚਾਹ ਬਣਾਉਣ ਲੱਗੇ ਸੀ?
ਆਹੋ, ਮੈਂ ਘੁੱਟ ਕੁ ਬਣਾਉਣੀ ਆ, ਸਿਰ ਨੂੰ ਪੀੜ ਹੋਣ ਡਈ ਸੀ।
ਚੱਲ ਘੁੱਟ ਕੇ ਮੇਰੇ ਲਈ ਵੀ ਬਣਾ ਲਿਓ ਫਿਰ, ਲੱਗੇ ਤੇ ਹੈਗੇ ਆ ਤੁਸੀਂ।
ਤੇ ਜਾਂ ਤੂੰ ਹੀ ਬਣਾ ਲਿਆ ਹਾਂ ਘੁੱਟ ਜਾ ਕੇ।
ਮੰਮੀ ਚੱਲ ਬਣਾ ਦੋ ਤੁਸੀਂ, ਤੁਹਾਡੇ ਹੱਥ ਦੀ ਵਾਹਵਾ ਸਵਾਦ ਲੱਗਦੀ ਚਾਹ।
ਚੱਲ ਬਣਾ ਦਿੰਨੀ ਆ।
ਮੈਂ ਹੋਰ ਕੰਮ ਵੇਖ ਲੈਨੀ ਆ, ਤੁਸੀਂ ਬਣਾ ਲਓ ਚਾਹ।
ਆਹੋ, ਚੱਲ ਕੋਈ ਨੀ ਬਣਾ ਲੈਂਦੀ ਹਾਂ।
ਮੈਂ ਤੇ ਕਹਿੰਨੀ ਆ ਉਹਦਾ ਰਵੇ ਕੱਖ ਨਾ ਜਿਹਨੇ ਕੀਤਾ ਵਾ। ਸ਼ੱਕ ਤੇ ਮੈਨੂੰ ਵੈਸੇ ਨਾ ਚਾਚੀ ਤੇ ਹੋਣ ਡਿਆ ਵਾ। ਕੋਈ ਗੱਲ ਨਹੀਂ, ਲੱਗ ਲੈਂਦੇ ਮੈਨੂੰ ਪਤਾ। ਮੈਂ ਤੇ ਵਿਹਾਰੀ ਗੱਲ ਕੀਤੀ ਸੀ ਤੇ ਕਿੱਦਾਂ ਭੁੜਕੀ ਆ। ਕੋਈ ਗੱਲ ਨਹੀਂ, ਮੈਨੂੰ ਪਤਾ ਲੱਗ ਲੈਂਦੇ ਇੱਕ ਵਾਰੀ ਕੈਮਰੇ 'ਚ, ਫਿਰ ਤੇ ਮੈਂ ਚੰਗੀ ਰੇਲ ਬਣਾਉਂਗੀ ਇਹਦੀ।
ਬਸ ਜੇ ਚਾਹ ਘੁੱਟ ਬਣਾ ਦਿੰਦੇ ਤੇ ਕਿਹੜੀ ਆਖਰ ਲੱਗੀ ਸੀ ਆਉਣ। ਮੈਨੂੰ ਆਂਦੀ ਮੰਮੀ ਤੂੰ ਬਣਾ ਦੇ ਚਾਹ ਜਾ ਕੇ, ਮੈਂ ਤੇ ਬਣਾ ਹੀ ਲੈਣੀ ਸੀ ਫਿਰ। ਇੰਨਾ ਨੀ ਦੇਖਦਾ ਵੀ ਚੱਲ ਮੈਂ ਮੈਂ ਇਹ ਵਿਚਾਰੀ ਕਿਹੜੀ ਬਣਾਉਣ ਜੋਗੀ ਆ, ਹੁਣ ਰਹਿ ਗਈ ਆ ਤੇ ਚੱਲ ਮੈਂ ਹੀ ਕਿਤੇ ਬਣਾਦਾ ਇਹਨੂੰ ਘੁੱਟ।
ਕੋਈ ਕੰਮ ਨਹੀਂ ਕਰਨ ਦਾ ਪਤਾ ਲੱਗਦਾ।
ਮੰਮੀ ਕੀ ਕਰਨ ਡੇ ਹੋ?
ਕੁਝ ਨਹੀਂ, ਚਾਹ ਧਰੀ ਘੁੱਟ ਕੁ। ਉਹਨੂੰ ਆਖਿਆ ਸੁਆਣੀ ਨੂੰ ਮੈਂ ਕਿਹਾ ਬਣਾ ਦੇ ਚਾਹ ਘੁੱਟ, ਤੇ ਉਹ ਆਂਹਦੀ ਨਹੀਂ ਮੇਰੇ ਲਈ ਜੇ ਬਣਾਉਣ ਲੱਗੇ ਮੇਰੇ ਲਈ ਬਣਾ ਲਾ ਘੁੱਟ ਜਾ ਕੇ।
ਉਹਨੂੰ ਡਾਉਣਾ ਸੀ।
ਭਰਾਵਾ ਆਖਿਆ ਹੀ ਨਹੀਂ ਮੰਨੀ ਉਹ, ਤੂੰ ਇਹ ਬਣਾਉਣ ਲੱਗੀ ਬਣਾ ਲਾ ਜਾ ਕੇ।
ਉਹ ਚੱਲ ਕੋਈ ਗੱਲ ਨਹੀਂ, ਬਣਾ ਲਓ ਫਿਰ।
ਮੈਂ ਤਾਂ ਬਣਾ ਹੀ ਲੈਣੀ ਆ। ਦਲਜੀਤ, ਤੂੰ ਤੇ ਗੱਲ ਕਰਕੇ ਤੇ ਸਾਰ ਲੈਣਾ ਵਾ, ਉਹਨੂੰ ਜੇ ਆਪਾਂ ਭੈਣ ਨੂੰ ਕਹਿੰਦੇ ਤੇ ਉਹ ਸਿਰ ਦੇ ਵਾਲਾਂ ਨੂੰ ਪੈਂਦੀ ਆ ਗਾੜੀਆਂ, ਤੇ ਕੀ ਮੈਂ ਆਖਾਂ ਉਹਨੂੰ ਹੁਣ?
ਮੰਮੀ ਕਹਿਣਾ ਉਹਨੂੰ ਕੀ ਆ, ਉਹਨੇ ਤੇ ਕਿਹਾ ਸੀ ਪਹਿਲਾਂ ਹੀ ਮੈਂ ਕੋਈ ਕੰਮ ਨਹੀਂ ਕਰਨਾ।
ਨਹੀਂ ਕਰਨਾ ਤਾਂ ਹੁਣ ਜੇ ਉਹ ਗੱਲ ਕਰੋ ਤਾਂ ਝੋਲਾ ਚੁੱਕ ਕੇ ਤੇ ਤੁਰ ਪੈਂਦੀ ਪਿਆ, ਮੈਂ ਚੱਲ ਪੇਕਿਆਂ ਨੂੰ ਚੱਲੀ ਆ।
ਕਹੀਏ ਤੇ ਕਹੀਏ ਉਹਨੂੰ ਕੀ ਆ ਦੱਸ।
ਹਾਂ ਤਾਂ ਕੀ ਕਰੀਏ ਇਹਦੇ ਨਾਲ ਅਸੀਂ?
ਚੱਲ ਕੋਈ ਗੱਲ ਨਹੀਂ।
ਦਲਜੀਤ, ਮੈਂ ਤੇਰੇ ਨਾਲ ਵਿਹਾਰੀ ਗੱਲ ਕੀਤੀ ਆ, ਹੁਣ ਉਹਨੂੰ ਨਾ ਪਤਾ ਲੱਗਣ ਦੇ, ਨਾ ਕੋਈ ਗੱਲ ਹੀ ਕਰੀ ਉਹਨਾਂ ਜਾ ਕੇ।
ਉਹ ਚੱਲ ਨਹੀਂ ਦੱਸਦਾ ਮੈਂ, ਕੋਈ ਗੱਲ
ਆਹੋ, ਝੱਟ ਗੁੱਸਾ ਕਰਕੇ ਫਿਰ ਪੈ ਜਾਂਦੀ ਆ ਉਹ।
ਨੀ। ਚੱਲ ਕੋਈ ਗੱਲ ਨਹੀਂ, ਕਰ ਲੈ ਤੇ ਕਰ ਲੈ ਗੁੱਸਾ, ਫਿਰ ਕੀ ਕਰਨਾ।
ਆਹੋ।
ਮੰਮੀ ਆਓ ਘੁੱਟ ਚਾਹ ਫਿਰ।
ਲਿਆ ਪਾ ਦਿੰਦੀ ਆ, ਪੀ ਲਾ ਤੂੰ ਤੇ।
ਮੰਮੀ ਮੇਰੀ ਗੱਲ ਸੁਣੋ, ਕੀ ਤੁਹਾਡੇ ਕੋਲ ਘੁੱਟ ਚਾਹ ਹੀ ਮੰਗ ਲਈ ਮੈਂ ਤੇ ਤੁਸੀਂ ਉਹਨਾਂ ਦੇ ਕੰਨ 'ਚ ਫੂਕ ਮਾਰਤੀ ਉਸੇ ਵੇਲੇ ਹੀ।
ਕਾਹਦੀ ਫੂਕ ਮਾਰਤੀ ਆ?
ਉਸੇ ਵੇਲੇ ਡਹਿ ਪਏ ਦੱਸਣ ਕਿ ਆਪ ਨਹੀਂ ਬਣਾਈ ਉਹਨੇ ਚਾਹ।
ਮੈਂ ਤੇ ਮੈਂ ਤੇ ਮੈਂ ਤੇ ਪੁੱਤ ਕੋਈ ਗੱਲ ਕੀਤੀ ਨੀ, ਮੈਂ ਆਖਿਆ ਵੀ ਚੱਲ ਮਾਂ ਚਾਹ ਮੰਗਣ ਡਿਆ ਸੀ ਉਹ ਵੀ ਆਣ ਕੇ, ਤੇ ਮੈਂ ਚੱਲ ਬਣਾਉਣ ਡਈ ਆ ਬਣਾਉਣ ਮੈਂ।
ਮੈਂ ਸਾਰਾ ਕੁਝ ਸੁਣ ਲਿਆ ਵਾ। ਮੰਮੀ ਝੂਠ ਨਾ ਬੋਲਿਆ ਕਰੋ, ਠੀਕ ਆ ਨਾ? ਮੈਂ ਆਪਣੇ ਕੰਨੀ ਸੁਣਿਆ ਵਾ।
ਉਹ ਇੰਨੀ ਗੱਲ ਹੀ ਕਹੀ ਹੈ ਸੰਦੀਪ,
ਨਹੀਂ ਇੰਨੀ ਗੱਲ ਮੈਂ ਕਹੀ, ਮੈਂ ਕਿਹਾ ਮੈਂ ਉਹਨੂੰ ਆਖਿਆ ਬਣਾ ਤਾਂ ਆਂਦੀ ਨਹੀਂ ਮੰਮੀ ਆਪੇ ਬਣਾ ਲੈ ਜਾ ਕੇ।
ਮੈਂ ਬਣਾਉਣ ਲੱਗੀ ਤੇ ਉਹਨੇ ਕਹਿਣਾ ਮੇਰੇ ਲਈ ਬਣਾ ਲਈ।
ਮੈਂ ਤੇ ਮੈਂ ਤੇ ਮੰਮੀ ਨੇ ਤਾਂ ਕਹਿਤਾ ਕਿ ਬਣਾਉਣ ਲੱਗੇ ਚੱਲ ਘੁੱਟ ਮੇਰੇ ਲਈ ਬਣਾ ਲਓ, ਵੱਧ ਪਾਣੀ ਪਾਉਣਾ ਹੀ, ਹੋਰ ਕੀ ਕਰਨਾ ਸੀ।
ਇਹੋ ਗੱਲ ਕਹੀ ਆ ਤੈਨੂੰ? ਤੇ ਮੈਂ ਵੱਧ ਗੱਲ ਕਿਹੜੀ ਕੀਤੀ, ਇਹੋ ਤੈਨੂੰ ਆਖਿਆ ਵਾ।
ਮੰਮੀ ਲੜਨ ਵਾਲੀਆਂ ਗੱਲਾਂ ਤੁਸੀਂ ਕਰਦੇ ਹੁਣ।
ਨਹੀਂ ਲੜਾਈ ਇਹਦੇ ਵਿੱਚ ਕਾਹਦੀ ਆ?
ਫਿਰ ਤੁਸੀਂ ਮੈਨੂੰ ਕਹਿ ਦਿੰਦੇ ਆ ਬੋਲਦੀ ਬੜਾ ਵਾ ਇਹ।
ਉਹ ਸੰਦੀਪ ਹੌਲੀ ਬੋਲ। ਹਾਂ
ਹੌਲੀ ਕੀ ਬੋਲਾਂ?
ਤੇ ਮੇਰਾ ਲਾ ਕੇ ਦੱਸਣਾ ਗੁਆਂਢੀਆਂ ਨੂੰ।
ਵੇਖ ਲੈ
ਸਾਰਾ ਕੁਝ ਮੈਂ ਸੁਣ ਲਿਆ, ਠੀਕ ਆ ਨਾ? ਝੂਠ ਨਾ ਬੋਲਿਆ ਕਰੋ ਮੇਰੇ ਨਾਲ।
ਮੇਰਾ ਦਲਜੀਤ ਏਦਾਂ ਕਰਦੀ ਓ। ਮੈਂ ਤਾਂ ਤੂੰ ਪੁੱਤ ਪੁੱਤ ਕਰਕੇ ਤੇ ਮਗਰ ਮਗਰ ਤੁਰੀ
ਘੁੱਟ ਚਾਹ ਮੰਗ ਲਈ ਫਿਰ ਕੀ ਹੋ ਗਿਆ ਸੀ?
ਕੋਈ ਗੱਲ ਨਹੀਂ, ਆਪ ਆ ਕੇ ਪੀ ਲਾ, ਬਣੀ ਪਈ ਆ।
ਫਿਰਨੀ ਆ ਇਹਦੇ ਮੈਂ।
ਨਾਲ ਮੇਰੀ ਗੱਲ ਸੁਣੋ, ਤੁਸੀਂ ਸਾਰਾ ਦਿਨ ਤੁਸੀਂ ਬਾਹਰ ਲਾਏ ਤੇ ਫੋਨ ਕਿੱਥੇ ਮੇਰਾ?
ਉਹ ਫੋਨ ਦੇ ਕੇ ਆਇਆ ਵਾਂ, ਕਹਿੰਦਾ ਮੈਂ ਡਿਸਪਲੇ ਪਾ ਦੇਣੀ ਆ, ਫਿਰ ਲੈ ਆਉਂਗਾ ਜਾ ਕੇ।
ਮੈਨੂੰ ਨਹੀਂ ਚਾਹੀਦਾ ਉਹ ਵਾਲਾ ਫੋਨ, ਮੈਨੂੰ ਨਵਾਂ ਚਾਹੀਦਾ, ਜਿੱਥੋਂ ਮਰਜ਼ੀ ਲਿਆ ਕੇ ਦਿਓ।
ਉਹ ਨਵਾਂ ਫੋਨ ਕਿੱਥੋਂ ਲੈਣਾ ਤੈਨੂੰ ਮੈਂ ਹੁਣ? ਉਹੀ ਤਿਆਰ ਹੋ ਜਾਣਾ ਵਾ।
ਉਹੀ ਤਿਆਰ ਮੈਨੂੰ ਨਹੀਂ ਚਾਹੀਦਾ, ਠੀਕ ਆ ਨਾ?
ਨਹੀਂ ਚੱਲ ਆਉਂਦੀ ਆ ਨਾ ਕਣਕ ਕੁਣਕ ਆ ਜਾਂਦੀ ਆ ਤੇ ਫਿਰ ਤੈਨੂੰ ਮੈਂ ਨਵਾਂ ਲੈ ਦਾਂਗੇ।
ਜੇ ਤੁਹਾਡੇ ਕੋਲ ਨਹੀਂ ਨਾ ਪੈਸੇ ਹੈਗੇ ਤੇ ਕਿਸ਼ਤਾਂ ਤੇ ਲੈ ਦਿਓ ਮੈਨੂੰ, ਕੋਈ ਗੱਲ ਨਹੀਂ, ਜਦੋਂ ਕਣਕ ਦੇ ਪੈਸੇ ਆਉਣਗੇ
ਆਹੋ
ਜਦੋਂ ਇਹ ਫੋਨ ਬਣ ਡਿਆ ਵਾ, ਉਹਨੂੰ ਕੀ ਕਰਨਾ ਫਿਰ?
ਦੇ ਦਿਓ। ਤੇ ਬਣਾ ਕੇ ਉਹਨੂੰ ਵੇਚ ਦਿਓ ਫਿਰ, ਮੈਂ ਨਹੀਂ ਰੱਖਣਾ ਉਹ ਵਾਲਾ ਫੋਨ।
ਤੁਹਾਡੇ ਪਿੱਛੇ ਜੇ ਕਿਤੇ ਫੋਨ ਟੁੱਟ ਜੇ ਉਹਨੂੰ ਬਣਾਉਂਦੇ ਹੀ ਨਹੀਂ ਹੈ।
ਤੇ ਮੰਮੀ ਉਸ ਵੇਲੇ ਨਵਾਂ ਲੈ ਕੇ ਦਿੰਦੇ ਹੁੰਦੇ ਸੀ, ਐਦਾਂ ਨਹੀਂ ਕਰਦੇ ਤੁਹਾਡੇ ਵਾਂਗੂ।
ਚਲ ਕੋਈ ਨੀ, ਮੰਮੀ ਕੋਲ ਲੈ ਆਵਾ ਫਿਰ ਜਾ ਕੇ।
ਤੇ ਮੰਮੀ ਕੋ ਕਿਉਂ ਮੰਗਾ ਮੈਂ? ਵਿਆਹ ਕੇ ਤੁਸੀਂ ਲਿਆਏ ਇੱਥੇ, ਤੁਸੀਂ ਹਰ ਇੱਕ ਚੀਜ਼ ਲੈ ਕੇ ਦੇਣੀ ਆ।
ਮੈਂ ਮਨਾ ਥੋੜੀ ਕਰਨ ਡਿਆ ਵਾ, ਬਣਾਉਣੇ ਦਿੱਤਾ ਹੋਣਾ, ਮਿਲ ਜੂਗਾ ਫੋਨ।
ਮੈਨੂੰ ਨਹੀਂ ਉਹ ਚਾਹੀਦਾ, ਠੀਕ ਆ ਨਾ? ਮੈਨੂੰ ਨਵਾਂ ਹੀ ਚਾਹੀਦਾ, ਜਿੱਥੋਂ ਮਰਜ਼ੀ ਦਿਓ।
ਆਹ ਚੰਗੀ ਗੱਲ ਆ ਮੰਮੀ।
ਇਹ ਤਾਂ ਪੁਆੜਾ ਹੀ ਆ ਨਾ ਫਿਰ ਨਿਰਾ ਹੁਣ ਬੰਜਾ ਪਾਉਣਾ ਇਹਨੇ।
ਮੰਮੀ ਕਾਹਦਾ ਪਵਾੜਾ ਵਾ?
ਆਹੋ ਤੇ ਉਹ ਵੀ ਫੋਨ ਚੱਲਣਾ ਹੀ ਆ, ਨਾ ਚੱਲੂਗਾ ਤੇ ਫਿਰ ਤੈਨੂੰ ਨਵਾਂ ਲੈ ਦਾਂਗੇ ਫਿਰ, ਹੋਰ ਦੱਸ
ਫੋਨ ਹੀ ਮੰਗਿਆ ਵਾ।
ਜੇ ਨਾ ਚੱਲੂਗਾ ਨਾ ਫਿਰ ਕਣਕ ਲੈ ਲੂੰਗਾ ਮੈਂ।
ਦਿੰਨੀ ਆ।
ਤੇ ਜੇ ਉਹਦਾ ਸੈੱਟ ਮੰਗਿਆ ਸੀ ਤਾਂ ਰੌਲਾ ਪਾਉਣ ਲੱਗ ਪਏ ਤੁਸੀਂ, ਹੁਣ ਤੁਹਾਡੇ ਕੋਲ ਫੋਨ ਮੰਗਿਆ ਵਾ ਤੇ ਤਾਂ ਰੌਲਾ।
ਆਹੋ
ਸੈੱਟ ਪਤਾ ਨਹੀਂ ਕਿੰਨੇ ਕੁ ਚਾਹੀਦੇ ਆ, ਵਿਆਹ ਤੇ ਬਣਿਆ ਹੀ ਨਾ ਹੈਗਾ ਨਾ ਇੱਕ।
ਹੈਗਾ ਇੱਕ
ਅਗਲੇ ਕਿੰਨੇ ਕੁ ਪਾਉਣ ਡਈ? ਅਗਲੇ ਵੀ ਉੱਥੇ ਪਏ ਆ।
ਤੇ ਪਸੰਦ ਆਇਆ ਮੰਮੀ, ਮੈਂ ਤਾਂ ਹੀ ਕਿਹਾ ਸੀ।
ਨਾ ਕਿਤੇ ਜਾਣਾ ਨਾ ਕੁਛ ਪਸੰਦ ਆਇਆ ਵਾ। ਪੈਸੇ ਲੱਭਦੇ ਹੋਣ ਨਾ ਤੇ ਫੇਰ ਕਰੀਦਾ ਵਾ। ਘਰ ਬਾਰ ਵੇਖ ਲਿਆ ਕਰ ਹੈ ਕੀ ਘਰ ਚ।
ਸਭ ਕੁਝ ਹੈਗਾ ਤੁਹਾਡੇ ਕੋਲ, ਜਾਣ ਕੇ ਨਹੀਂ ਕੱਢਦੇ ਤੁਸੀਂ।
ਕੱਢਦੇ ਨਹੀਂ ਜਾਣੀ। ਉਹ ਘੁੱਟ ਚਾਹ ਲੈ ਗਿਆ ਉਹ।
ਚਾਹ ਲੈ ਕੇ ਆਓ। ਮੈਂ ਨਹੀਂ ਕਿ ਪੀਣੀ ਮੰਮੀ ਚਾਹ, ਪੀ ਲਓ ਤੁਸੀਂ ਦੋਵੇਂ ਜਾਣੇ।
ਚੱਲ ਨਹੀਂ ਪੀਣੀ ਤੇ ਨਾ ਪੀ, ਅਸੀਂ ਤੇ ਪੀਣ ਲੱਗੇ ਆ ਫਿਰ।
ਰੁਪਿੰਦਰ, ਉੱਠੀ ਨਹੀਂ ਗਈ?
ਮੰਮੀ, ਉੱਠਿਆ ਨਹੀਂ ਜਾਣ ਡਿਆ ਵੀ।
ਕਿਉਂ ਉੱਠਿਆ ਕਿਉਂ ਨਹੀਂ ਜਾਣ ਡਿਆ? ਕੱਲ ਦੀ ਤੂੰ ਪਈ ਆ।
ਮੰਮੀ, ਕੱਲ ਦੀ ਪਈ ਤੇ ਹੈਗੀ ਆ, ਤੇ ਦਵਾਈ ਤੇ ਲਿਆਂਦੀ ਨਹੀਂ ਆ, ਤੇ ਫਰਕ ਕਾਹਦੇ ਨਾਲ ਪੈਣਾ ਵਾ?
ਦਵਾਈ ਤੈਨੂੰ ਮੈਂ ਗੋਲੀ ਦਿੱਤੀ ਤੇ ਹੈਗੀ ਸੀ, ਉਹਦੇ ਨਾਲ ਤੇ ਫਰਕ ਝੱਟ ਪੈ ਜਾਂਦਾ ਵਾ।
ਮੰਮੀ, ਗੋਲੀ ਨਾਲ ਨਹੀਂ ਪਿਆ ਹੈਗਾ ਫਰਕ ਮਾਸਾ ਵੀ।
ਤੇ ਤੂੰ ਏਦਾਂ ਕਰ ਵੀ ਇੱਕ ਗੋਲੀ ਹੋਰ ਖਾ ਲਾ ਜੇ ਨਹੀਂ ਫਰਕ ਪਿਆ ਤੇ।
ਮੰਮੀ, ਉਹ ਗੋਲੀ ਨਾਲ ਤੇ ਸਗੋਂ ਜ਼ਿਆਦਾ ਹੋ ਗਿਆ ਵਾ। ਕੱਲ ਸਗੋਂ ਫਿਰ ਵੀ ਥੋੜੀ ਬਹੁਤੀ ਠੀਕ ਸੀ।
ਦਵਾਂ ਗੋਲੀ ਤੈਨੂੰ, ਖਾ ਲਾ।
ਮੰਮੀ, ਮੈਂ ਨਹੀਂ ਖਾਣੀ ਗੋਲੀ, ਉਹ ਹੈ ਨਹੀਂ ਫਰਕ ਲੱਗਣ ਦਿਆ ਮਾਸਾ ਵੀ। ਮੈਨੂੰ ਦਵਾਈ ਲੈ ਆਉਣ ਦੋ ਹਾਂ, ਕੀ ਹੋ ਜਾਊਗਾ ਵੀ, ਇੱਥੋਂ ਅੱਡੇ ਤੋਂ ਤੇ ਜਾ ਕੇ ਲੈ ਆਉਣੀ ਆ।
ਨੀ ਚੰਗੀ ਭਲੀ ਹੀ ਤੂੰ। ਮੇਰੀ ਗੱਲ ਸੁਣ ਇੱਕ, ਵੀ ਤੂੰ ਉਹਨਾਂ ਦੇ ਘਰ ਤੇ ਨਹੀਂ ਗਈ ਕਿਤੇ?
ਕਿੰਨਾ ਦੇ ਘਰ?
ਗਵਾਂਢੀਆਂ ਦੇ, ਹੋਰ ਕਿਹਨਾਂ ਦੇ?
ਮੈਂ ਤੇ ਮੰਮੀ ਗਈ ਨਹੀਂ ਉਹਨਾਂ ਦੇ ਘਰ। ਕਿਉਂ, ਕੀ ਹੋਇਆ ਵਾ ਹੁਣ?
ਹੋਣਾ ਕੀ ਆ, ਉਹ ਸਿੱਧਾ ਸਿੱਧਾ ਮੇਰਾ ਨਾਂ ਲਾਉਣ ਡਏ ਆ।
ਕਾਹਦਾ ਨਾਂ ਲਾਉਂਦੇ ਹੁਣ?
ਇਹੋ ਜਿਹੜਾ ਕੀਤਾ ਕਰਾਇਆ।
ਮੈਨੂੰ ਇਹ ਦੱਸੋ, ਤੁਸੀਂ ਉਹਨਾਂ ਘਰ ਕੀ ਕਰਨ ਗਏ, ਕਿਉਂ ਗਏ?
ਨੀ ਮੈਂ ਤੇ ਗਈ ਸੀ ਵੀ ਚੱਲ ਆਖਣਾ ਵਾ ਗਵਾਂਢ ਵਾ, ਤੇ ਮੁੜ ਕੇ ਪੁੱਛਿਆ ਤੱਕ ਨਹੀਂ ਆ। ਤੇ ਮੈਂ ਕਿਹਾ ਚੱਲ ਪੁੱਛ ਆਉਣੀ ਆ, ਤੇ ਉਹ ਜਿਹੜੀ ਸਗਾਤ ਲਿਆਂਦੀ ਓ ਇਹਨਾਂ ਨੇ, ਉਹ ਸਿੱਧਾ ਹੀ ਮੇਰਾ ਨਾਂ ਲਾਈ ਜਾਂਦੀ। ਇੱਕ ਗੱਲ ਵਾ ਰੁਪਿੰਦਰ, ਓਦਾਂ ਮੈਨੂੰ ਤੇ ਲੱਗਦਾ ਵਾ ਵੀ ਜਿਹੜਾ ਇਹ ਜ਼ਿਆਦਾ ਭੁੜਕਣ ਡਈ ਆ ਨਾ, ਇਹਨੇ ਹੀ ਜਾਪਦਾ ਕੀਤਾ ਵਾ ਕੁਛ।
ਤੇ ਮੰਮੀ, ਤੁਸੀਂ ਵੀ ਜਾਣ ਜਾਣ ਕੇ ਜਾਂਦੇ ਆ, ਆਪਣਾ ਨਾਂ ਤਾਂ ਤੁਸੀਂ ਆਪ ਲਵਾਉਂਦੇ ਆ। ਤੁਸੀਂ ਨਾ ਹਾਂ ਜਾਂਦੇ ਤੇ ਨਾ ਤੁਹਾਡਾ ਨਾਂ ਲੱਗਦਾ। ਜਿਹਨੇ ਕੀਤਾ ਆਪੇ ਪਤਾ ਹੋਊ ਉਹਨੂੰ ਜਿਹਨੇ ਕੀਤਾ ਹੋਊਗਾ।
ਹਾਏ ਹਾਏ, ਆਂਢ ਗੁਆਂਢ ਦੇ ਦੱਸ ਜਾਣਾ ਤੇ ਪੈਂਦਾ ਹੀ ਆ। ਹੁਣ ਸਾਡੇ ਕੋਈ ਗੱਲਬਾਤ ਹੋਵੇ, ਉਹ ਨਾ ਆਉਣ ਤੇ ਸਾਨੂੰ ਵੀ ਗੁੱਸਾ ਹੁੰਦਾ ਹੀ ਆ ਨਾ ਵੀ ਆਏ ਨੀ ਗੇ। ਇੱਕ ਗੱਲ ਰੁਪਿੰਦਰ, ਮੈਨੂੰ ਲੱਗਦਾ ਵਾ ਵੀ ਇਹਨੇ ਆਪ ਹੀ ਆਪਣੀ ਸੱਸ ਤੇ ਕੁਛ ਕੀਤਾ ਵਾ। ਤੇ ਮੈਨੂੰ ਤੇ ਇਹ ਵੀ ਲੱਗਣ ਡਿਆ ਵੀ ਜਿਹੜੀ ਤੂੰ ਵੀ ਠੀਕ ਨਹੀਂ ਹੋਣ ਡਈ, ਯਕਦਮ ਹੀ ਹੋ ਗਈ ਆ, ਭਾਵੇਂ ਇਹਨੇ ਹੀ ਕੋਈ ਕਾਰਾ ਕਰਤਾ ਹੋਵੇ।
ਮੰਮੀ, ਕੀ ਪਤਾ ਵਾ ਹੁਣ।
ਤੈਨੂੰ ਮੈਂ ਵੱਢਦੀ ਰਹੀ ਸੀ ਵੀ ਉਹਦੇ ਲਾਗੇ ਨਾ ਜਾਇਆ ਕਰ, ਨਾ ਉਹਨਾਂ ਦੇ ਘਰ ਜਾਇਆ ਕਰ।
ਉਹ ਮੰਮੀ, ਮੈਂ ਤੇ ਗਈ ਨਹੀਂ ਉਹਨਾਂ ਦੇ ਘਰ, ਕਿਹੜੇ ਵੇਲੇ ਗਈ ਆ ਮੈਂ ਤੇ? ਜਿੱਦਣ ਦਾ ਮੈਂ ਤਾਂ ਉਦਣ ਵੀ ਨਹੀਂ ਗਈ ਹੈਗੀ, ਤੇ ਇਸੇ ਕਰਕੇ ਮੈਂ ਲਾਗੇ ਨਹੀਂ ਗਈ। ਮੈਨੂੰ ਕੀ ਪਤਾ ਵਾ ਹੁਣ।
ਉਹੀ ਉਹਦੀ ਸੱਸ ਘੱਟ ਗੱਲ ਕਰਦੀ ਆ, ਉਹ ਜ਼ਿਆਦਾ ਹੀ ਭੁੜਕੀ ਜਾਂਦੀ ਆ ਬਸ। ਹੈਗੀ ਤੇ ਇਦਾਂ ਦੀ ਆ, ਫਿਰਦੀ ਤੇ ਰਹਿੰਦੀ ਆ ਬਸ।
ਕੀ ਪਤਾ ਮੰਮੀ ਹੁਣ ਕਿੰਨੇ ਕੀਤਾ ਵਾ ਕਿੰਨੇ ਨਹੀਂ। ਮੈਂ ਨਹੀਂ ਕਰਨ ਵਾਲੀ ਵੀ ਖਰੇ ਪਤਾ ਨਹੀਂ ਕਿਹੜੀ ਆ, ਵੀ ਕਿਹਦਾ ਇੰਨਾ ਹੌਸਲਾ ਪੈ ਗਿਆ ਕਰਨ ਦਾ।
ਚੱਲ ਜਿਹੜੀ ਵੀ ਹੋਵੇ, ਮੈਂ ਤਾਂ ਤੈਨੂੰ ਦੱਸਣ ਡਈ ਆ ਵੀ ਨਿਕਲਣੀ ਇਹੋ ਹੀ ਆ, ਵੇਖ ਲਈ ਭਾਵੇਂ।
ਚੱਲ ਮੰਮੀ, ਜਿਹੜੀ ਮਰਜ਼ੀ ਹੋਵੇ, ਸਾਨੂੰ ਕੀ ਲੱਗੇ ਵੀ। ਤੇ ਮੈਨੂੰ ਦਵਾਈ ਤੇ ਲੈ ਆਉਣ ਦੋ, ਮੈਨੂੰ ਕਾਹਲੀ ਮਰਨ ਦੇ ਆ।
ਨੀ ਦਵਾਈ ਮੈਂ ਤੈਨੂੰ ਚਾਹ ਬਣਾ ਕੇ ਦਿੰਨੀ ਆ ਉਰਾ ਪਰਾ ਪਾ ਕੇ, ਤੇ ਤੂੰ ਗੋਲੀ ਖਾ ਲਾ ਤੇ ਹੋ ਜਾਣਾ ਵਾ ਤੂੰ ਠੀਕ। ਤੇ ਜੇ ਨਾ ਫਰਕ ਇੱਕ ਵਾਰੀ ਖਾ ਕੇ ਤੇ ਵੇਖ ਲਾ।
ਮੰਮੀ ਦੱਸ ਏਦਾਂ ਬੰਦਾ ਕਿੱਦਾਂ ਠੀਕ ਹੋ ਜੂ? ਕੱਲ ਦੀ ਹੁਣ ਮੈਂ ਪਈ।
ਹਾਂ, ਇੱਕੋ ਗੱਲ ਹੀ ਕਰੀ ਜਾਨੀ, ਜੇ ਨਾ ਠੀਕ ਹੋਏਗੀ ਤੇ ਫਿਰ ਲੈ ਜੀ ਉਹਨੂੰ ਤੇ ਲੈ ਆਵੀਂ ਦਵਾਈ। ਉਦਾਂ ਹੀ ਤੁਹਾਨੂੰ ਪਤਾ ਨਹੀਂ ਕੀ ਦਿਖਦਾ ਰਹਿੰਦਾ ਵਾ ਵੀ ਬਸ ਡਾਕਟਰਾਂ ਨੂੰ ਦੇ ਆਈਏ ਬੋਬੇ, ਬਸ ਪਤਾ ਨਹੀਂ ਕਿੰਨੇ ਕੁ ਦਿਖਣ ਡੇ।
ਚਲੋ ਠੀਕ ਆ। ਮੰਮੀ ਮੇਰੀ ਸੁਣੋ ਗੱਲ, ਆਪ ਤੇ ਤੁਹਾਡੀ ਦਵਾਈ ਪਈ ਹੁੰਦੀ ਆ ਤੇ ਗੇਤੀ ਫੇਰ ਜਾ ਕੇ ਲੈ ਆਉਂਦੇ, ਹਲੇ ਦੋ ਤਿੰਨ ਦਿਨ ਦੀ ਐਡਵਾਂਸ ਹੁੰਦੀ ਆ ਉੱਤੇ, ਤੇ ਤੁਸੀਂ ਕਹਿੰਦੇ ਮੈਂ ਛੇਤੀ ਲੈ ਆਵਾਂ ਦਵਾਈ। ਉਦਣ ਪਿੰਡ ਜਾਣਾ ਸੀ ਨਾ ਤੇ ਦਵਾਈ ਤੁਹਾਡੀ ਚੰਗੀ ਭਲੀ ਹੈਗੀ ਸੀ, ਤੇ ਮੈਨੂੰ ਦੱਸੋ ਦਵਾਈ ਦੀ ਲੋੜ ਸੀ ਤੇ ਫੇਰ ਹੀ ਤੁਸੀਂ ਗਏ ਸੀ ਲੈਣ। ਤੇ ਮੈਨੂੰ ਤੁਸੀਂ ਕਹਿੰਦੇ ਵੀ ਘਰੋਂ ਹੀ ਗੋਲੀ ਖਾ ਲਾ, ਕੋਈ ਨਹੀਂ ਏਦਾਂ ਹੀ ਤੇਰਾ ਸਰ ਜਾਣਾ ਵਾ। ਤੁਸੀਂ ਤੇ ਮੈਨੂੰ ਮਾਰ ਕੇ ਖੁਸ਼ ਵਾਂ ਵੀ ਇਹ ਮਰ ਹੀ ਜਾਵੇ ਤੇ ਚੰਗੀ ਗੱਲ ਵਾ। ਦਵਾਈ ਕਿੱਥੋਂ ਲਿਆ ਕੇ ਦੇਣੀ ਤੁਸੀਂ ਮੈਨੂੰ?
ਨੀ ਮੇਰੀਆਂ ਰੀਸਾਂ ਕਰਦੀ ਆ, ਮੇਰੀ ਉਮਰ 'ਚ ਤੇ ਤੇਰੀ ਉਮਰ 'ਚ ਕੋਈ ਫਰਕ ਹੀ ਨਹੀਂ ਹੈਗਾ। ਜਦੋਂ ਅਸੀਂ ਤੇਰੇ ਵਰਗੇ ਸੀ ਨਾ, ਅਸੀਂ ਕਦੇ ਸਿਰ ਪੀੜ ਦੀ ਗੋਲੀ ਵੀ ਨਹੀਂ ਖਾਧੀ, ਤੇ ਤੁਸੀਂ ਤੇ ਬਸ ਮਾੜਾ ਜਿਹਾ ਦੁੱਖ ਹੁੰਦਾ ਵਾ ਤੇ ਮੱਲ ਕੇ ਬੈੱਡ ਤੇ ਪੈ ਜਾਂਦੀਆਂ ਈ ਓ।
ਤੇ ਮੰਮੀ ਜੀ ਅੱਜ ਕੱਲ ਜ਼ਮਾਨਾ ਵੇਖੋ ਕਿਹੜਾ ਚੱਲਣ ਦਿਆ ਵਾ।
ਕੀ ਹੋਇਆ ਵਾ ਜ਼ਮਾਨੇ ਨੂੰ?
ਅੱਜ ਕੱਲ ਤੇ ਨਿੱਕੇ ਨਿੱਕੇ ਨਿਆਣੇ ਉਹ ਵੀ ਦਵਾਈਆਂ ਤੇ ਲੱਗੇ ਆ, ਤੇ ਦਵਾਈ ਤੋਂ ਬਿਨਾਂ ਤੇ ਕੋਈ ਵੀ ਨਹੀਂ ਤੁਰਦਾ ਹੈਗਾ।
ਤੇ ਤੇ ਦਵਾਈਆਂ ਤੇ ਤੇ ਲੱਗਣਾ ਹੀ ਆ, ਜਦੋਂ ਮਾੜੀ ਜੀ ਕੋਈ ਗੱਲ ਹੋਣੀ ਆ ਤੇ ਲੈ ਕੇ ਡਾਕਟਰਾਂ ਵੱਲ ਭੱਜ ਜਾਣਾ ਵਾ, ਤੇ ਦਵਾਈਆਂ ਤੇ ਆਪੇ ਲੱਗਣੀਆਂ। ਕੋਈ ਘਰੋਂ ਬੰਦਾ ਓੜ ਪੋੜ ਕਰੇ ਤੇ ਆਪੇ ਠੀਕ ਹੋ ਜੇ, ਪਰ ਨਾ ਜੀ, ਅਸੀਂ ਤੇ ਜਾਣਾ ਹੀ ਡਾਕਟਰਾਂ ਕੋਲ ਵਾ।
ਉਹ ਚੰਗਾ ਬਾਬਾ, ਤੁਸੀਂ ਨਹੀਂ ਨਾ ਲਿਆ ਕੇ ਦੇਣੀ, ਤੁਸੀਂ ਮਾਰਨਾ ਹੀ ਚਾਹੁੰਦੇ ਨਾ ਮੈਨੂੰ ਵੀ ਇਹ ਕਿਸੇ ਤਰ੍ਹਾਂ ਮਰ ਜੇ, ਇਹ ਕਿਉਂ ਤੁਰੀ ਫਿਰਨ ਦੀ ਆ। ਤੇ ਕੋਈ ਗੱਲ ਨਹੀਂ, ਨਾ ਲਿਆ ਕੇ ਦੋ, ਨਾ ਲਿਆਓ ਤੁਸੀਂ ਦਵਾਈ, ਮੈਂ ਨਹੀਂ ਖਾਂਦੀ।
ਦਫਾ ਹੋ ਜਾ ਕੇ। ਆ ਜਿਹੜਾ ਤੈਨੂੰ ਮੈਂ ਬਣਾ ਕੇ ਦੇਣੀ ਸੀ ਨਾ ਚਾਹ ਘੁੱਟ, ਉਹ ਵੀ ਨਹੀਂ ਹੁਣ ਮੈਂ ਬਣਾ ਕੇ ਦੇਣੀ।
ਤਾਂ ਮੇਰੀ ਗੱਲ ਸੁਣੋ, ਧਾਰ ਚੋਲਿਓ, ਮੇਰੇ ਕੋਲ ਨੀ ਚੋਈ ਚਾਈ ਜਾਂਦੀ ਹੁਣ।
ਕਿਉਂ, ਤੇਰੇ ਕੋ ਕਿਉਂ ਨਹੀਂ ਚਾਈ ਜਾਂਦੀ? ਕੀ ਗੱਲ ਵਾ?
ਮੰਮੀ ਮੇਰੇ ਕੋਲ ਬੈਠਾ ਨਹੀਂ ਜਾਂਦਾ, ਦੱਸ ਮੈਂ ਧਾਰ ਕਿੱਦਾਂ ਚੋਲੂੰਗੀ? ਨਾ ਤੁਸੀਂ ਦਵਾਈ ਲਿਆ ਕੇ ਦੇਂਦੇ ਆ।
ਹੁਣ ਤੇ ਮੈਂ ਕ- ਹੁਣ ਤੇ ਮੈਂ ਲੈਨੀ ਆ ਕੱਢ, ਤੇ ਮੁੜ ਕੇ ਉੱਠ ਕੇ ਤੇ ਚੌਂਕੇ ਦਾ ਕਰ ਲਾ, ਧਾਰ ਮੈਂ ਕੱਢ ਦਿੰਨੀ ਆ ਤੇ ਸਵੇਰੇ ਨਹੀਂ ਉਹ ਮੈਂ ਕੱਢਣੀ। ਬਹਾਨਾ ਮਾਰ ਕੇ ਤੇ ਪਈ ਆ ਗੱਡੀ ਏ।
ਬਹਾਨਾ ਮਾਰਿਆ, ਦੱਸ ਮੈਂ ਕਾਹਦਾ ਬਹਾਨਾ ਮਾਰਨ ਦੀ ਆ? ਮੇਰਾ ਦੱਸ ਜੀ ਕਰਨ ਦਿਆ ਵਾ ਕਿ ਮੈਂ ਮੰਜੇ ਤੇ ਪਈ ਰਵਾਂ? ਇਹ ਤੇ ਇੱਕੋ ਹੀ ਗੱਲ ਕਰੀ ਜਾਂਦੇ ਆ, ਨਾ ਤੁਸੀਂ ਦਵਾਈ ਲਿਆ ਕੇ ਦੇਣ ਦੇ ਨਾ ਕੋ ਹੋਰ। ਦਵਾਈ ਲਿਆ ਕੇ ਦਓਗੇ ਤੇ ਫੇਰ ਹੀ ਉੱਠੂਗੀ।
ਇਹ ਤੇ ਸਗਾਤ ਪਈ ਆ, ਇਹਨੂੰ ਤੇ ਕੋਈ ਪਤਾ ਨਹੀਂ। ਮੇਰਾ ਇਰਾਦਾ ਵਾ ਜਿਹੜਾ ਜਲ ਲਿਆਂਦਾ ਵਾ ਨਾ, ਉਹਦਾ ਹੀ ਛਿੱਟਾ ਮਾਰ ਕੇ ਵੇਖਾਂ ਅੱਜ। ਉਹਨੇ ਦੂਜੇ ਨੇ ਤੇ ਕੋਈ ਅਸਰ ਉਸਰ ਕੀਤਾ ਨਹੀਂ ਆ, ਉਹ ਤੇ ਉਦਾਂ ਹੀ ਤਾੜ ਤਾੜ ਬੋਲਦੀ ਆ ਕਿੱਦਾਂ ਗਾੜੀ। ਚੱਲ ਜਲ ਦਾ ਹੀ ਕਰਦੀ ਆ। ਮੈਨੂੰ ਤੇ ਲੱਗਦਾ ਇਹ ਜਿਹੜਾ ਕੀਤਾ ਕਰਾਇਆ ਵਾ ਨਾ, ਇਹ ਸਾਡੇ ਘਰ ਹੀ ਪੁੱਠਾ ਪਈ ਜਾਣ ਡਿਆ ਜਾਪਦਾ।
ਅੱਜ ਨਾ ਜਲ ਦੇ ਛਿੱਟੇ ਮਾਰਦੀ ਆ। ਬਾਬਾ ਕਹਿੰਦਾ ਸੀ ਵੀ ਜਲ ਦੇ ਛਿੱਟੇ ਮਾਰਿਆ ਨਾ ਪੂਰਾ ਅਸਰ ਹੋਊਗਾ, ਫੇਰ ਤੇਰੇ ਮਗਰ ਮਗਰ ਫਿਰੂਗੀ ਉਹ। ਤੇ ਜਿਹੜਾ ਉਹਨੇ ਧਾਗਾ ਕਿਹਾ ਵਾ ਵੀ ਖੋਲ ਕੇ ਫੇਰ ਲਿਆਉਣਾ ਵਾ, ਉਹ ਮੈਂ ਕਿੱਦਾਂ ਖੜਨਾ ਵਾ? ਉਹਨੂੰ ਰਹਿਣ ਦਿੰਨੀ ਆ। ਅੱਗੇ ਹੀ ਬੜੀ ਪੁੱਛ ਪੜਤਾਲ ਕਰਨ ਡਏ ਆ। ਨਾਲੇ ਆਖਣ ਡਏ ਸੀ ਗਵਾਂਢੀਆਂ ਦੇ ਕੈਮਰੇ ਲੱਗੇ ਆ। ਮੈਂ ਤੇ ਉੱਦਣ ਇਹ ਗੱਲ ਦਾ ਖਿਆਲ ਹੀ ਨਹੀਂ ਕੀਤਾ। ਜੇ ਉਹਨਾਂ ਦੇ ਕੈਮਰਿਆਂ ਵਿੱਚ ਮੈਂ ਆ ਗਈ ਤੇ ਫੇਰ ਕੀ ਬਣੂਗਾ? ਚੱਲ ਕੋਈ ਗੱਲ ਨਹੀਂ, ਮੈਂ ਆਪਣਾ ਕੰਮ ਤੇ ਕਰਾਂ, ਫੇਰ ਆ ਜਾਊਂਗੀ ਤੇ ਆ ਜਾ, ਮੈਂ ਕਿਹੜਾ ਵਾਰੇ ਆਉਣ ਦੇਣਾ ਵਾ। ਚੱਲ ਇਹ ਕੰਮ ਕਰਕੇ ਆਵਾਂ ਪਹਿਲਾਂ।